ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਹਾਂ ਜੀ ਕੁਛ ਥੋੜ੍ਹੀ ਜਿਹੀ ਆਪ ਜੀ ਨੂੰ ਜਾਣਕਾਰੀ ਦੇਣ, ਜਿੰਨੀ ਕੁ ਮੈਨੂੰ ਹੈਗੀ ਆ, ਕਿਉਂਕਿ ਮੈਂ ਖੁਦ ਸਬਜ਼ੀਆਂ ਉਗਾਉਂਦੀ ਹਾਂ। ਮੈਂ ਤਾਂ ਇਸ ਕਰਕੇ ਛੱਤ 'ਤੇ ਗਾਰਡਨਿੰਗ ਕਰਨੀ ਸ਼ੁਰੂ ਕੀਤੀ ਸੀਗੀ ਕਿਉਂਕਿ ਬਹੁਤ ਸਾਰੇ ਪੈਸਟੀਸਾਈਡ ਜਿਹੜੇ ਮੇਰੇ ਭਰਾ ਪਾਉਂਦੇ ਆ, ਜਿਹੜੇ ਸਬਜ਼ੀਆਂ ਬੀਜਦੇ ਆ, ਕਿਉਂਕਿ ਉਹਨਾਂ ਦੀ ਤਾਂ ਉਹ ਮਜਬੂਰੀ ਆ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਉਹੀ ਆ। ਉੱਥੋਂ ਹੀ ਉਹਨਾਂ ਨੇ ਆਪਣੇ ਘਰ ਦੇ ਖਰਚੇ ਕੱਢਣੇ, ਆਪਣੇ ਬੱਚੇ ਪੜ੍ਹਾਉਣੇ ਆ ਅਤੇ ਕਮਾਈ ਦਾ ਸਾਧਨ ਇਹੀ ਸਬਜ਼ੀਆਂ ਨੇ। ਅਤੇ ਲੇਕਿਨ ਜੇ ਕਈਆਂ ਨੇ ਕੋਸ਼ਿਸ਼ ਕੀਤੀ ਵੀ ਆ, ਮੈਂ ਕ ਕਾਫੀ ਮੈਂ ਜਾਣਦੀ ਹਾਂ ਇਹੋ ਜਿਹੇ WhatsApp group ਦੇ ਵਿੱਚ ਆਪਣੇ ਹੈਗੇ ਆ ਅਤੇ ਜਿਹੜੇ ਔਰਗੈਨਿਕ ਹੀ ਸਬਜ਼ੀਆਂ ਲਗਾਉਂਦੇ ਆ ਉਹ, ਲੇਕਿਨ ਉਹਨਾਂ ਦਾ ਇਹੀ ਕਹਿਣਾ ਹੁੰਦਾ ਵੀ ਜੇ ਅਸੀਂ ਦੋ ਰੁਪਈਏ ਵੀ ਜ਼ਿਆਦਾ ਮੰਗਦੇ ਆ ਨਾ ਕਿਸੇ ਕੋਲੋਂ ਵੀ ਜੀ ਅਸੀਂ ਔਰਗੈਨਿਕ ਪੈਦਾ ਕੀਤੀ, ਸਾਡਾ ਖਰਚਾ ਬਹੁਤ ਆਇਆ, ਅਤੇ ਕੋਈ ਦੋ ਰੁਪਈਏ ਵੀ ਕਿੱਲੋ ਮਗਰ ਜ਼ਿਆਦਾ ਦੇਣ ਨੂੰ ਤਿਆਰ ਨਹੀਂ ਹੁੰਦਾ। ਅਤੇ ਇਹ ਗੱਲ ਸਹੀ ਆ, ਇਹ ਮੈਂ ਖੁਦ ਵੀ ਦੇਖੀ ਹੋਈ ਆ ਅਜਮਾ ਕੇ ਕਿ ਕੋਈ ਵੀ ਇੱਕ ਦੋ ਰੁਪਈਏ ਜ਼ਿਆਦਾ ਦੇਣ ਨੂੰ ਤਿਆਰ ਨਹੀਂ ਹੁੰਦਾ। ਅਤੇ ਫਿਰ ਉਹਦੇ ਵਿੱਚ ਦੂਜੀ ਆਪਸ਼ਨ ਕੀ ਰਹਿ ਜਾਂਦੀ ਹੈ, ਕਿਉਂਕਿ ਉਹਨਾਂ ਨੇ ਆਪਣਾ ਘਰ ਤਾਂ ਚਲਾਉਣਾ ਹੀ ਆ, ਫਿਰ ਉਹੀ ਪੈਸਟੀਸਾਈਡ ਹਰਬੀਸਾਈਡ ਪਾਓ ਖੇਤ ਦੇ ਵਿੱਚ ਅਤੇ ਦਿਹਾੜੀ ਪੰਜ ਸੌ ਰੁਪਈਆ ਅਤੇ ਨਾ ਤਾਂ ਭਰੀ ਜਾਂਦੀ ਆ, ਕਿਉਂਕਿ ਇੱਕ ਬੰਦੇ ਨੇ ਦਿਹਾੜੀ ਦੇ ਵਿੱਚ ਜੇ ਆਪਾਂ ਉਹਦੇ ਸਿਰਹਾਣੇ ਬੈਠ ਕੇ ਵੀ ਕੰਮ ਕਰਾਉਂਦੇ ਆ ਨਾ, ਅਤੇ ਸ਼ਾਮਾਂ ਤੀਕ ਮਸੀਂ ਇੱਕ ਕਿਆਰਾ ਹੀ ਉਹ ਗੁੱਡਦਾ ਵਾ। ਕਿਉਂਕਿ ਮੈਂ ਕਾਫੀ ਮੈਂਬਰ ਇਹੋ ਜਿਹੇ ਨੂੰ ਜਾਣਦੀ ਹਾਂ ਜਿਨ੍ਹਾਂ ਕਿ ਔਰਗੈਨਿਕ ਖੇਤੀ ਸ਼ੁਰੂ ਕੀਤੀ ਸਬਜ਼ੀਆਂ ਦੀ ਖਾਸ ਤੌਰ 'ਤੇ, ਵੀ ਚਲੋ ਨਾਲੇ ਤਾਂ ਆਪਣੀ ਸਿਹਤ ਬਚੂਗੀ ਅਤੇ ਨਾਲੇ ਹੋਰ ਭੈਣ ਭਰਾਵਾਂ ਦੀ। ਲੇਕਿਨ ਕੋਈ ਵੀ ਇੱਕ ਦੋ ਰੁਪਈਏ ਜ਼ਿਆਦਾ ਸਬਜ਼ੀ ਦੇ ਦੇਣ ਨੂੰ ਤਿਆਰ ਨਹੀਂ ਹੁੰਦਾ, ਇਸ ਕਰਕੇ ਫਿਰ ਉਹਨਾਂ ਨੇ ਦੁਬਾਰਾ ਉਹਨਾਂ ਨੂੰ ਪੈਸਟੀਸਾਈਡ 'ਤੇ ਹੀ ਆਉਣਾ ਪਿਆ। ਅਤੇ ਮੈਂ ਜਿਹੜੀਆਂ ਮੇਨ ਮੇਨ ਸਬਜ਼ੀਆਂ ਮੈਂ ਖੁਦ ਲਗਾਉਂਦੀ ਹਾਂ, ਉਹਨਾਂ ਦੇ ਵਿੱਚ ਸਭ ਤੋਂ ਮੇਨ ਹੈਗੀ ਜੀ ਭਿੰਡੀ। ਮੇਨ ਭਿੰਡੀ ਆ ਸਭ ਤੋਂ ਜ਼ਿਆਦਾ, ਭਿੰਡੀ, ਸ਼ਿਮਲਾ ਮਿਰਚ। ਅਤੇ ਸ਼ਿਮਲਾ ਮਿਰਚ ਚਲੋ ਅਸੀਂ ਵਰਤਦੇ ਹੀ ਨਹੀਂ ਹੈਗੇ, ਮਤਲਬ ਸਾਡੇ ਕੋਈ ਘਰ 'ਚ ਨਹੀਂ ਖਾਂਦਾ, ਇਸ ਕਰਕੇ ਮੈਂ ਉਗਾਉਂਦੀ ਵੀ ਨਹੀਂ ਗੀ। ਲੇਕਿਨ ਸ਼ਿਮਲਾ ਮਿਰਚ ਨੂੰ ਨੰਬਰ ਇੱਕ 'ਤੇ ਦਵਾਈ ਪੈਂਦੀ ਆ ਸਭ ਤੋਂ ਜ਼ਿਆਦਾ। ਕਰੇਲਾ ਅਤੇ ਭਿੰਡੀ, ਇਹ ਤਿੰਨੇ ਚੀਜ਼ਾਂ ਅਸੀਂ ਖੁਦ ਉਗਾਉਂਦੇ ਰਹੇ ਹਾਂ ਪਹਿਲਾਂ ਸੇਲ ਕਰਨ ਵਾਸਤੇ, ਅਤੇ ਸਭ ਤੋਂ ਜ਼ਿਆਦਾ ਇਹਨਾਂ ਨੂੰ ਦਵਾਈ ਪੈਂਦੀ ਆ ਪੈਸਟੀਸਾਈਡ, ਲਗਭਗ ਇੱਕ ਦਿਨ ਛੱਡ ਕੇ ਜਾਂ ਡੇਲੀ ਚੌਵੀ ਘੰਟੇ ਬਾਅਦ ਤਾਂ ਇਹਨੂੰ ਹਰ ਹਾਲਤ ਸਪਰੇਅ ਹੋਣੀ ਆ, ਨਹੀਂ ਤਾਂ ਇਹਨੂੰ ਆ ਜਿਹੜੇ ਕੀਟ ਆ ਉਹ ਲੱਗ ਜਾਂਦੇ, ਸੁੰਡੀਆਂ, ਤੇਲਾ, ਚਿੱਟਾ ਤੇਲਾ ਬਹੁਤ ਲੱਗਦਾ ਆ, ਅਤੇ ਮਤਲਬ ਇਹ ਜ਼ਿਆਦੀਆਂ ਸਪਰੇਆਂ ਇਹਨਾਂ ਨੂੰ ਹੁੰਦੀਆਂ ਹੀ ਆ। ਅਤੇ ਇਸੇ ਕਰਕੇ ਮੈਂ ਜਿਹੜੀ ਆ ਛੱਤ 'ਤੇ ਗਾਰਡਨਿੰਗ ਸਟਾਰਟ ਕੀਤੀ ਸੀ ਕਰਨੀ, ਤਾਂ ਆਪ ਸਭ ਦੇ ਨਾਲ ਵੀਡੀਓ ਵੀ ਸ਼ੇਅਰ ਕਰਦੀ ਹਾਂ ਤਾਂ ਕਿ ਤੁਸੀਂ ਵੀ ਮੋਟੀਵੇਟ ਹੋ ਸਕੋ ਦੇਖ ਕੇ ਵੀ ਜੇ ਅਸੀਂ ਉਗਾ ਸਕਦੇ ਹਾਂ ਤੇ ਭਿੰਡੀਆਂ, ਤੁਸੀਂ ਵੀ ਜ਼ਰੂਰ ਉਗਾ ਸਕਦੇ ਹੋ। ਬਸ ਥੋੜ੍ਹੀ ਜਿਹੀ ਮਿਹਨਤ, ਲਗਨ ਚਾਹੀਦੀ ਆ ਅਤੇ ਨਾਲ ਥੋੜ੍ਹਾ ਜਿਹਾ ਪੈਸਾ ਜਿਹੜਾ ਉਹ ਖਰਚ ਕਰਨਾ ਪੈਂਦਾ, ਕਿਉਂਕਿ ਔਰਗੈਨਿਕ ਜਿਹੜੀਆਂ ਪੈਸਟੀਸਾਈਡ ਆਉਂਦੀਆਂ ਬਹੁਤ ਮਹਿੰਗੀਆਂ ਆਉਂਦੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ, ਨਹੀਂ ਤਾਂ ਤੁਸੀਂ ਗੂਗਲ ਕਰ ਸਕਦੇ ਹੋ। ਜੇ ਅੰਗਰੇਜ਼ੀ ਦਵਾਈ ਜਿਹੜੀ ਆਪਾਂ ਲੈਂਦੇ ਹਾਂ ਪੈਸਟੀਸਾਈਡ ਤਾਂ ਸੌ ਰੁਪਏ ਦੀ ਆਉਂਦੀ ਆ, ਤਾਂ ਉਹਦੇ ਵਿੱਚ ਜੇ ਤੁਸੀਂ ਔਰਗੈਨਿਕ ਕੋਈ ਲੈਂਦੇ ਹੋ, ਖਾਸ ਤੌਰ 'ਤੇ ਆਪਣੇ ਦੇਸ਼ ਵਿੱਚ ਬਹੁਤ ਮਹਿੰਗੀ ਆ। ਪਤਾ ਨਹੀਂ ਇਹਦਾ ਕੀ ਕਾਰਨ ਆ ਵੀ ਸਰਕਾਰ ਹੀ ਨਹੀਂ ਚਾਹੁੰਦੀ ਵੀ ਕੋਈ ਔਰਗੈਨਿਕ ਉਗਾਵੇ ਅਤੇ ਜਾਂ ਮਤਲਬ ਉਹਦੇ ਵਿੱਚ ਖਰਚਾ ਜ਼ਿਆਦਾ ਆਉਂਦਾ। ਇਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈਗੀ।
ਲੇਕਿਨ ਜਿੰਨਾ ਕਿ ਮੈਨੂੰ ਪਤਾ ਆ, ਭਿੰਡੀਆਂ ਖਾਸ ਤੌਰ ਤੇ ਤੁਸੀਂ ਆਪਣੇ ਘਰ ਦੇ ਵਿੱਚ ਹੀ ਉਗਾਓ ਕਿ ਇੱਕ ਤਾਂ ਬਹੁਤ ਆਸਾਨੀ ਨਾਲ ਇਹ ਹੋ ਜਾਂਦੀਆਂ ਆ, ਦੂਜਾ ਕੋਈ ਇਹਨਾਂ ਦੇ ਵਿੱਚ ਕੋਈ ਇਹੋ ਜਿਹੀ ਸਮੱਸਿਆ ਵੀ ਨਹੀਂ ਆਉਂਦੀ ਹੈਗੀ ਜੇ ਆਪਾਂ ਖੁਦ ਇਹਨੂੰ ਉਗਾਉਂਦੇ ਹਾਂ ਤਾਂ। ਅਸੀਂ ਬਹੁਤ ਘੱਟ ਜਿਹੜੀ ਔਰਗੈਨਿਕ ਦਵਾਈ ਆ, ਮੈਂ ਉਹ ਬਹੁਤ ਘੱਟ ਵਰਤਦੀ ਹਾਂ, ਕਿਤੇ ਮਹੀਨੇ 'ਚ ਜਾਂ ਜਾਂ ਕੋਈ ਆਪਾਂ ਜਿੱਦਾਂ ਕਹਿ ਲਓ ਬੇਮੌਸਮੀ ਚੀਜ਼ ਲਗਾਉਂਦੇ ਹਾਂ ਨਾ, ਫਿਰ ਵਰਤਣੀ ਪੈਂਦੀ ਆ, ਨਹੀਂ ਤਾਂ ਨਹੀਂ। ਨਹੀਂ ਤਾਂ ਆਪਾਂ ਜਿਹੜੀਆਂ ਘਰੇ ਦਵਾਈਆਂ ਬਣਾਉਂਦੇ ਹਾਂ ਨਾ ਘਰੇਲੂ, ਮੈਂ ਉਹੀ ਵਰਤਦੀ ਆ। ਤਾਂ ਮੇਰੇ ਕੋਲ ਛੇ ਸੱਤ ਡਰੰਮ ਭਰੇ ਹੋਏ ਪਏ ਆ, ਮੈਂ ਤੁਹਾਡੇ ਨਾਲ ਕਈ ਵਾਰੀ ਵੀਡੀਓ ਵੀ ਸ਼ੇਅਰ ਕੀਤੀਆਂ ਵਾ, ਅਤੇ ਆਪਾਂ ਉਹੀ ਸਾਰੀਆਂ ਬਸ ਵਰਤਦੇ ਹਾਂ ਅਤੇ ਮੈਨੂੰ ਤਾਂ ਬਹੁਤ ਵਧੀਆ ਉਹਨਾਂ ਨਾਲ ਰਿਜ਼ਲਟ ਮਿਲਦਾ ਆ। ਹਾਂ, ਮਿਹਨਤ ਜ਼ਰੂਰ ਹੈਗੀ ਆ, ਲਗਭਗ ਦਿਹਾੜੀ ਦੇ ਚਾਰ ਪੰਜ ਘੰਟੇ ਆਪਾਂ ਨੂੰ ਦੇਣੇ ਪੈਂਦੇ ਆ, ਲੇਕਿਨ ਸਬਜ਼ੀ ਬਹੁਤ ਲੱਥਦੀ ਆ। ਸਬਜ਼ੀ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਤੁਸੀਂ ਪੈਦਾ ਨਹੀਂ ਕਰ ਸਕਦੇ। ਮਿਹਨਤ ਨੰਬਰ ਇੱਕ 'ਤੇ ਮਿਹਨਤ ਅਤੇ ਲਗਨ ਤੁਹਾਡਾ ਹੋਣਾ ਬਹੁਤ ਜ਼ਰੂਰੀ ਆ। ਜੇ ਕੋਈ ਔਰਗੈਨਿਕ ਖੇਤੀ ਕਰਦਾ, ਤੁਹਾਨੂੰ ਮਿਲਦਾ ਹੈ ਨਾ ਵੀ ਵਾਕਿਆ ਹੀ ਔਰਗੈਨਿਕ ਉਗਾ ਰਿਹਾ ਆ, ਅਤੇ ਉਹਦੀ ਮਦਦ ਤੁਸੀਂ ਇੱਕ ਦੋ ਰੁਪਈਏ ਦੇ ਕੇ ਵੈਸੇ ਹੀ ਜ਼ਿਆਦਾ ਕਰੋ। ਦਵਾਈਆਂ 'ਤੇ ਵੀ ਆਪਾਂ ਇੰਨਾ ਪੈਸਾ ਲਾ ਦਿੰਦੇ ਹਾਂ, ਅਤੇ ਉਸ ਭਰਾ ਕੋਲੋਂ, ਭੈਣ ਕੋਲੋਂ ਥੋੜ੍ਹੀ ਮਹਿੰਗੀ ਵੀ ਸਬਜ਼ੀ ਤੁਹਾਨੂੰ ਔਰਗੈਨਿਕ ਉਹ ਦੇ ਰਿਹਾ ਨਾ, ਤਾਂ ਉਹ ਲੈ ਕੇ ਖਾਓ, ਨਾ ਕਿ ਡਾਕਟਰਾਂ ਦੇ ਕੋਲ ਤਿੰਨ ਤਿੰਨ ਚਾਰ ਚਾਰ ਸੌ ਰੁਪਈਆ ਪਰਚੀਆਂ ਦਾ ਬਾਅਦ 'ਚੋਂ ਭਰਨ ਤੋਂ ਬਿਹਤਰ ਆ ਜੇ ਤੁਸੀਂ ਖੁਦ ਨਹੀਂ ਉਗਾ ਸਕਦੇ ਨਾ, ਅਤੇ ਔਰਗੈਨਿਕ ਤੁਸੀਂ ਜਿਹੜਾ ਵੀ ਕੋਈ ਬੀਜਦਾ, ਅੱਜ ਕੱਲ੍ਹ ਤਾਂ ਔਨਲਾਈਨ ਸਾਡੇ ਏਰੀਏ 'ਚ ਤਾਂ ਔਨਲਾਈਨ ਬਹੁਤ ਸਬਜ਼ੀ ਭੇਜਦੇ ਆ। ਤੁਸੀਂ ਸ਼ਾਮ ਨੂੰ ਫੋਨ ਕਰੋ, ਸਵੇਰੇ ਸਬਜ਼ੀ ਜਿਹੜੀ ਤੁਹਾਡੇ ਬੂਹੇ 'ਤੇ ਹੋਊਗੀ। ਅਤੇ ਇੰਨੀ ਕੁ ਮੈਂ ਸਾਰਿਆਂ ਭੈਣ ਭਰਾਵਾਂ ਨੂੰ ਕਹਿਣਾ ਚਾਹੂੰਗੀ ਕਿ ਔਰਗੈਨਿਕ ਵੱਲ ਹੋ ਜਾਓ ਤਾਂ ਚੰਗੇ ਰਹੋਗੇ, ਨਹੀਂ ਤਾਂ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਤੁਸੀਂ ਉਮਰ ਦੇਖ ਲਓ ਅੱਜ ਕੱਲ੍ਹ ਕਿੰਨੀ ਕੁ ਰਹਿ ਗਈ ਆ। ਤੁਸੀਂ ਸਾਰੇ ਜਾਣਦੇ ਹੋ, ਸਾਰੇ ਸਿਆਣੇ ਹੋ ਮੇਰੇ ਨਾਲੋਂ, ਕਿ ਕਿੱਥੇ ਉਮਰ ਆਪਣੇ ਦਾਦੇ ਦਾਦੀਆਂ ਦੀ ਸੌ ਸੌ ਸਾਲ ਹੁੰਦੀ ਸੀ ਅਤੇ ਕਿੱਥੇ ਹੁਣ ਆਪਾਂ ਦੇਖਦੇ ਹਾਂ ਵੀ ਸੱਠ ਵੀ ਨਹੀਂ ਕੋਈ ਟੱਪਦਾ ਹੈਗਾ। ਅਤੇ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਜੀ ਪੋਤੇ ਪੜੋਤੀਆਂ ਵਿਆਹ ਲਈਏ ਤਾਂ ਫਿਰ ਦੁਨੀਆ ਤੋਂ ਜਾਈਏ। ਅੱਜ ਕੱਲ੍ਹ ਹਰ ਕੋਈ ਕਹਿੰਦਾ ਵੀ ਆਪਦੇ ਬੱਚੇ ਵਿਆਹੇ ਜਾਣ ਤਾਂ ਤਾਂ ਹੀ ਬਹੁਤ ਆ। ਅਤੇ ਇਹਦਾ ਕਾਰਨ ਤੁਸੀਂ ਸਾਰੇ ਲੱਭੋ ਰਲ ਕੇ ਵੀ ਕੀ ਕਾਰਨ ਹੋ ਸਕਦਾ ਆ। ਮੇਨ ਮੈਨੂੰ ਤਾਂ ਇਹੀ ਲੱਗਦਾ ਵੀ ਜਿਹੜੀਆਂ ਇੰਨੀਆਂ ਆਪਾਂ ਪੈਸਟੀਸਾਈਡ ਖਾ ਰਹੇ ਹਾਂ ਅਤੇ ਹਰਬੀਸਾਈਡ, ਜਿਹੜੀਆਂ ਘਾਹ ਦੇ ਵਿੱਚ ਦਵਾਈਆਂ ਪੈਂਦੀਆਂ, ਜੇ ਉਹ ਘਾਹ ਨੂੰ ਮੁੱਢੋਂ ਗਾਲ ਦਿੰਦੀ ਆ ਅਤੇ ਇੱਕ ਇਨਸਾਨ ਦਾ ਸਰੀਰ ਕੀ ਹੁੰਦਾ ਆ, ਤੁਸੀਂ ਸਾਰੇ ਸੋਚ ਸਕਦੇ ਹੋ ਆਪ ਹੀ। ਅਤੇ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਕੋਈ ਵੀ ਇਹਨਾਂ ਗੱਲਾਂ ਵੱਲ ਨਾ ਧਿਆਨ ਨਹੀਂ ਦਿੰਦਾ, ਬਹੁਤ ਘੱਟ ਮੈਂ ਦੇਖਿਆ ਜੇ ਕੋਈ ਨਾ ਇਹਨਾਂ ਗੱਲਾਂ ਵੱਲ ਸੋਚਦਾ ਆ। ਬਸ ਸਬਜ਼ੀ ਲਿਆਓ, ਖਾ ਲਓ, ਬਸ ਠੀਕ ਠਾਕ ਆ। ਲੇਕਿਨ ਜਦੋਂ ਆਪਾਂ ਬਿਮਾਰ ਪੈਂਦੇ ਹਾਂ ਨਾ, ਫਿਰ ਆਪਾਂ ਨੂੰ ਸਾਰੀਆਂ ਇਹ ਚੀਜ਼ਾਂ ਚੇਤੇ ਆਉਂਦੀਆਂ ਆ। ਉਸ ਤੋਂ ਬਿਹਤਰ ਆ ਵੀ ਤੁਸੀਂ ਪਹਿਲਾਂ ਹੀ ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰੋ, ਆਪਣੀ ਸਬਜ਼ੀ ਘਰ ਦੇ ਵਿੱਚ ਸਟਾਰਟ ਜ਼ਰੂਰ ਕਰੋ ਲਗਾਉਣੀ। ਤੁਹਾਡੇ ਕੋਲ ਜਗ੍ਹਾ ਨਹੀਂ ਹੈਗੀ, ਛੱਤ ਤਾਂ ਹੋਊਗੀ ਨਾ ਹਰ ਕੋਲ।
ਮੈਂ ਕਈ ਵਾਰੀ ਤਾਂ ਪਿੰਡ 'ਚ ਗੱਲ ਕਰਾਂ ਨਾ, ਤੇ ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਜੀ ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਤੇ ਮੇਰਾ ਤਾਂ ਇੱਕੋ ਹੀ ਜਵਾਬ ਹੁੰਦਾ ਜੀ ਮੇਰੇ ਕੋਲ ਤਾਂ ਜਗ੍ਹਾ ਵੀ ਹੈਗੀ ਤੇ ਪਰ ਮੈਂ ਤਾਂ ਫਿਰ ਵੀ ਛੱਤ ਤੇ ਲਗਾਈਆਂ ਆ। ਤੇ ਉਹਦਾ ਕੋਈ ਨਾ ਕੋਈ ਕਾਰਨ ਤਾਂ ਹੋਊਗਾ ਹੀ ਨਾ ਛੱਤ ਤੇ ਲਗਾਉਣ ਦਾ, ਨਹੀਂ ਤਾਂ ਮੈਂ ਵੀ ਖੇਤ 'ਚ ਲਗਾ ਹੀ ਸਕਦੀ ਹਾਂ। ਮੇਰੇ ਤਾਂ ਪਿੱਛੇ ਖੇਤ ਵੀ ਪਿਆ ਆ, ਇੱਧਰਲੀ ਸਾਈਡ ਬੈਕ ਸਾਈਡ ਦੇਖੋ ਨਹੀਂ ਮੈਂ ਤੁਹਾਨੂੰ ਇੱਧਰ, ਪਰ ਮੈਂ ਫਿਰ ਵੀ ਛੱਤ ਤੇ ਲਗਾਈਆਂ ਹੋਈਆਂ। ਉਹਦਾ ਕੀ ਕਾਰਨ ਆ, ਜੇ ਕਿਸੇ ਭੈਣ ਭਰਾ ਨੂੰ ਪਤਾ ਹੋਇਆ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਮੈਂ ਕਿਉਂ ਛੱਤ ਤੇ ਲਗਾਈਆਂ ਸਬਜ਼ੀਆਂ, ਮੇਰਾ ਕੀ ਕਾਰਨ ਸੀ, ਤੇ ਕਮੈਂਟ ਜ਼ਰੂਰ ਕਰਿਓ। ਜਿਹੜਾ ਕੋਈ ਮੇਰਾ ਭੈਣ ਭਰਾ ਸਹੀ ਸੀ ਇਹਦਾ ਜਵਾਬ ਦਊਗਾ, ਉਹਨੂੰ ਮੈਂ ਇੱਕ ਸੀਡ ਕਿੱਟ ਭੇਜੂੰਗੀ ਜਿਹਦੇ ਵਿੱਚ ਸਾਰੇ ਹੀ ਸੀਡ ਹੋਣਗੇ ਜਿਹੜੇ ਕਿ ਮੈਂ ਖੁਦ ਵਰਤਦੀ ਹਾਂ, ਤੇ ਇੱਕ ਮੇਨ ਆਹ ਵਾਲੀ ਕਰੇਲੇ ਦਾ ਝਾੜ ਕਰੇਲਾ ਜਿਹਨੂੰ ਕਹਿ ਦਿੰਦੇ, ਬੀਜ ਬਹੁਤ ਘੱਟ ਮਿਲਦਾ, ਰੇਅਰ ਹੁੰਦਾ, ਔਰ ਇਹਦੀ ਸਬਜ਼ੀ ਇੰਨੀ ਟੇਸਟੀ ਹੁੰਦੀ ਹੈ ਨਾ। ਆਹ ਵਾਲੇ ਜਿਹੜੇ ਕਰੇਲੇ ਆ, ਆਹ ਵਾਲੇ, ਇਹ ਇੱਕ ਮੈਡੀਸਨ ਤੁਸੀਂ ਇਹਨੂੰ ਕਹਿ ਸਕਦੇ ਹੋ, ਜੰਗਲੀ ਕਰੇਲਾ, ਪਰ ਇਹ ਇੱਕ ਵਾਕਿਆ ਹੀ ਮੈਡੀਸਨ ਆ। ਜਿਸ ਜਿਸ ਬੂਟੇ ਨੂੰ ਨਾ ਪਾਣੀ ਦੀ ਲੋੜ ਹੈ ਨਾ, ਨਾ ਕਿਸੇ ਦਵਾਈ ਦੀ ਲੋੜ, ਨਾ ਸਪਰੇਅ ਦੀ ਲੋੜ, ਨਾ ਖਾਦ ਦੀ ਲੋੜ, ਮਤਲਬ ਕਿਸ ਚੀਜ਼ ਦੇ ਸਿਰ 'ਤੇ ਜਿੰਦਾ ਹੋਊਗਾ ਤੁਸੀਂ ਆਪ ਹੀ ਦੇਖੋ ਕਿ ਕੀ ਇਹਦੇ ਵਿੱਚ ਕਿੰਨੀ ਤਾਕਤ ਹੋਊਗੀ ਇਸ ਬੂਟੇ ਦੇ ਵਿੱਚ, ਵੀ ਜੀਵਨ ਨੂੰ ਇਹਨੂੰ ਪਾਣੀ ਵੀ ਨਹੀਂ ਚਾਹੀਦਾ। ਜੇ ਇਹਨੂੰ ਪਾਣੀ ਦੇ ਦਿੱਤਾ ਤਾਂ ਇਹ ਇਹ ਤਾਂ ਚਲੋ ਮੈਂ ਗਮਲੇ ਵਿੱਚ ਲਗਾਇਆ ਨਾ, ਮਾੜਾ ਮੋਟਾ ਕਦੀ ਕਤਾਈ ਪਾਉਣਾ ਪੈਂਦਾ, ਤੁਸੀਂ ਜਾਣਦੇ ਹੋ ਕਿ ਗਮਲੇ ਦੇ ਵਿੱਚ ਬਿਲਕੁਲ ਹੀ ਨਮੀ ਨਹੀਂ ਹੁੰਦੀ, ਲੇਕਿਨ ਜੇ ਇਹਨੂੰ ਆਪਾਂ ਜ਼ਮੀਨ 'ਤੇ ਲਗਾਉਂਦੇ ਹਾਂ ਨਾ, ਇਹਨੂੰ ਬੂੰਦ ਪਾਣੀ ਦੀ ਵੀ ਦੇਣ ਦੀ ਲੋੜ ਨਹੀਂ ਪੈਂਦੀ। ਅਤੇ ਇਹ ਮੈਂ ਤੁਹਾਨੂੰ ਆਉਂਦੇ ਸਾਲ 'ਚ ਦਿਖਾਊਂਗੀ ਕਿ ਜ਼ਮੀਨ 'ਤੇ ਲਗਾ ਕੇ ਇਹਨੂੰ ਪਾਣੀ ਮੈਂ ਕਿੰਨੀ ਵਾਰੀ ਦਿੱਤਾ, ਪਰ ਇਹਨੂੰ ਇੱਕ ਵੀ ਬੂੰਦ ਪਾਣੀ ਦੀ ਦੇਣ ਦੀ ਜ਼ਰੂਰਤ ਨਹੀਂ ਹੁੰਦੀ। ਮੈਂ ਬਾਰਾਂ ਸੀਡ ਕੱਢੇ ਸੀਗੇ ਇੱਦਾਂ ਦੇਣ ਵਾਸਤੇ, ਉਹਦਾ ਮੈਂ ਕੋਈ ਚਾਰਜ ਨਹੀਂ ਲਵਾਂਗੀ। ਹਾਂ, ਜੋ ਡਿਲੀਵਰੀ ਚਾਰਜ ਤੁਹਾਡਾ ਪਊਗਾ, ਜੇ ਦੂਰ ਨੇੜੇ ਤੁਸੀਂ ਰਹਿੰਦੇ ਹੋ, ਪੰਜਾਹ ਸੌ ਰੁਪਈਆ ਜਿੰਨਾ ਡਿਲੀਵਰੀ ਚਾਰਜ ਹੋਊਗਾ ਉਹ ਆਪਾਂ ਜ਼ਰੂਰ ਲਵਾਂਗੇ, ਕਿਉਂਕਿ ਕੋਈ ਬੀਜ ਭੇਜ ਦੇਵੇ ਇੰਨਾ ਹੀ ਮੇਰੇ ਵਾਸਤੇ ਤਾਂ ਮੈਂ ਤਾਂ ਧੰਨਵਾਦ ਸਮਝਦੀ ਹੁੰਦੀ ਅਗਲੇ ਦਾ, ਅਤੇ ਬਾਕੀ ਕੌਣ ਕਿਸੇ ਵਾਸਤੇ ਕਰਦਾ ਨਾ, ਤੁਸੀਂ ਸਾਰੇ ਜਾਣਦੇ ਹੋ। ਹਾਂ, ਡਿਲੀਵਰੀ ਚਾਰਜ ਜ਼ਰੂਰ ਲੈਣਾ ਹੈ, ਲੇਕਿਨ ਸੀਡ ਤੁਹਾਨੂੰ ਦਸ ਤੋਂ ਬਾਰਾਂ ਤਰ੍ਹਾਂ ਦੇ ਮਿਲ ਜਾਣਗੇ, ਤੁਹਾਡੇ ਘਰ ਪਹੁੰਚਦੇ ਹੋ ਜਾਣਗੇ। ਕਮੈਂਟ ਕਰਕੇ ਦੱਸਿਓ ਜ਼ਰੂਰ। ਆਹ ਦੇਖੋ ਜੀ ਝਾੜ ਕਰੇਲਾ, ਇਹ ਮੈਂ ਇਸ ਕਰਕੇ ਤੋੜ ਰਹੀ ਹਾਂ, ਬੀਜ ਤਾਂ ਮੇਰੇ ਕੋਲ ਬਹੁਤ ਹੋ ਗਏ ਇਹਦੇ, ਹੁਣ ਮੈਨੂੰ ਲੱਗਦਾ ਮੇਰੇ ਕੋਲ ਪੰਜ ਛੇ ਸੌ ਬੀਜ ਹੋ ਗਿਆ ਹੋਣਾ। ਇਹ ਮੈਂ ਸੁੱਟਣੇ ਨਹੀਂ ਹੈਗੇ, ਬੇਸ਼ੱਕ ਮੈਨੂੰ ਇੰਨੇ ਹੀ ਮਿਲਣ ਨਾ, ਇਹ ਇੱਕ ਬੰਦੇ ਦੀ ਤਾਂ ਸਬਜ਼ੀ ਬਣ ਹੀ ਜਾਊ, ਵੈਸੇ ਵੀ ਸਾਡੇ ਹੋਰ ਕੋਈ ਖਾਂਦਾ ਨਹੀਂ ਹੈਗਾ ਘਰੇ। ਅਤੇ ਮੈਂ ਤਾਂ ਇੱਕ ਪਿਆਜ਼ ਪਾ ਕੇ, ਆਹ ਬੀਜ ਦੇਖੋ ਕਿੰਨੇ ਡਿੱਗੇ ਹੋਏ ਇਹਦੇ ਵਿੱਚ ਨਾ ਇੱਦਾਂ ਪੱਕ ਕੇ, ਇਹ ਬਹੁਤ ਕਰੇਲੇ ਉੱਗਣੇ ਇਹਦੇ ਵਿੱਚ ਆਉਂਦੇ ਸਾਲ। ਹੁਣ ਇਹਨਾਂ ਬੀਜਾਂ ਨੂੰ ਕੁਛ ਨਹੀਂ ਹੋਣਾ, ਇਹਨੇ ਧਰਤੀ ਮਾਂ ਨੇ ਇਹਨੂੰ ਇਹਨੂੰ ਇੱਦਾਂ ਹੀ ਸਾਂਭ ਲੈਣਾ ਵਾ। ਅਤੇ ਬੂਟਾ ਵੇਖੋ ਸੁੱਕਾ ਪਿਆ ਬਿਲਕੁਲ, ਇਹਨੂੰ ਲੱਗਣੇ ਹੀ ਉਦੋਂ ਆ ਜਦੋਂ ਇਹ ਸੁੱਕਣ ਲੱਗ ਗਿਆ ਨਾ ਇਸ ਤਰ੍ਹਾਂ ਪਾਣੀ ਤੋਂ ਬਿਨਾਂ ਨੂੰ। ਹੁਣ ਮੈਨੂੰ ਪਾਣੀ ਆਹ ਵੇਲ ਦਾ ਕਰਕੇ ਪਾਉਣਾ ਪੈਂਦਾ, ਮੈਂ ਵਿੱਚ ਜੱਬ ਲੈ ਲਿਆ ਵੇਲ ਦਾ, ਇਹਦਾ ਕਰਕੇ ਨਾ ਮੈਨੂੰ ਇਹਨੂੰ ਪਾਣੀ ਪਾਉਣਾ ਪੈਂਦਾ। ਹੁਣ ਨਾ ਤਾਂ ਮੇਰਾ ਇਹਨੂੰ ਪੱਟਣ ਨੂੰ ਦਿਲ ਕਰਦਾ ਆ, ਅਤੇ ਫਿਰ ਮੈਂ ਕਿਹਾ ਚਲੋ ਹੁਣ ਇਹਦਾ ਤਾਂ ਮੌਸਮ ਵੈਸੇ ਵੀ ਨਹੀਂ ਰਹਿ ਗਿਆ ਹੈਗਾ, ਹੁਣ ਇਹਨੇ ਵੈਸੇ ਵੀ ਸੁੱਕ ਜਾਣਾ ਵਾ। ਅਤੇ ਇਹਦੇ ਬੀਜ ਮੈਂ ਇੱਥੇ ਸੁੱਟੀ ਜਾਂਦੀ ਹਾਂ, ਵੈਸੇ ਮੈਂ ਬਹੁਤ ਬੀਜ ਸਟੋਰ ਕਰ ਲਏ ਸੀ, ਅਤੇ ਆਹ ਜਿੰਨੇ ਕੁ ਮੈਨੂੰ ਲੱਭੇ ਮੈਂ ਓਨਿਆਂ ਦੀ ਸਬਜ਼ੀ ਬਣਾ ਲੈਣੀ, ਵੈਸੇ ਵੀ ਇਹ ਕਿੰਨੇ ਹੀ ਹੋ ਜਾਣੇ ਆ।
ਤੋੜਦੀ ਤੋੜਦੀ ਨੂੰ ਨਾ ਢਾਈ ਤਿੰਨ ਸੌ ਗ੍ਰਾਮ ਤੇ ਐਵੇਂ ਹੀ ਹੋ ਜਾਣੇ, ਕਿਉਂਕਿ ਮੈਂ ਤੋੜੇ ਹੀ ਨਹੀਂ ਹੈਗੇ, ਇੱਦਾਂ ਹੀ ਲੱਗੀ ਜਾਂਦੇ, ਪੱਕੀ ਜਾਂਦੇ, ਲੱਗੀ ਜਾਂਦੇ, ਪੱਕੀ ਜਾਂਦੇ। ਮੈਂ ਬੀਜ ਹੀ ਸਟੋਰ ਕੀਤਾ ਜ਼ਿਆਦਾ ਇਹਦਾ ਦੇਣ ਦਾ ਕਰਕੇ, ਕਿਉਂਕਿ ਮੈਨੂੰ ਪਹਿਲਾਂ ਕਾਫੀ ਇੱਦਾਂ ਫੋਨ ਵੀ ਆਏ, ਕਮੈਂਟ ਵੀ ਆਏ WhatsApp group ਦੇ ਵਿੱਚ ਵੀ ਸਾਨੂੰ ਇਹਦਾ ਸੀਡ ਜਿਹੜਾ ਉਹ ਚਾਹੀਦਾ ਆ, ਅਤੇ ਮੈਂ ਕਿਹਾ ਚਲੋ ਭੇਜ ਦੇਵਾਂਗੇ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ ਅੱਜ ਦੀ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਆਪਣਾ ਕੀਮਤੀ ਸਮੇਂ ਦਿੰਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।